ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਜਿਮਨੀ ਚੋਣਾਂ ਨੂੰ ਲੈ ਕੇ ਭਾਵੇਂ ਹਾਲੇ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਐਲਾਨ ਨਹੀਂ ਹੋਇਆ, ਲੇਕਿਨ ਉਸ ਤੋਂ ਪਹਿਲਾਂ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਇਹ ਮਨ ਬਲਾ ਮਨ ਬਣਾ ਲਿਆ ਹੈ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਆਪੋ ਆਪਣੀ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦੇਣੇ ਚਾਹੀਦੇ ਨੇ, ਕਿਉਂਕਿ ਡਿੰਪੀ ਢਿੱਲੋਂ ਨੇ ਅਜਿਹੀ ਸਿਆਸਤ ਇੱਕ ਵਾਰ ਗਰਮਾਈ ਪੰਜਾਬ ਦੇ ਵਿੱਚ ਕਿ ਰੁਕਣ ਦਾ ਨਾਮ ਨਹੀਂ ਲੈ ਰਹੀ। ਸਾਰੀਆਂ ਹੀ ਪਾਰਟੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਕਿ ਸਾਡੇ ਜਿਹੜੇ ਉਮੀਦਵਾਰ ਨੇ ਸੰਭਾਵੀ, ਉਹ ਦੂਸਰੀਆਂ ਪਾਰਟੀਆਂ ਦੇ ਵਿੱਚ ਨਾ ਚਲੇ ਜਾਣ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਦਲ ਬਦਲਾਅ ਜਿਹੜੇ ਬਦਲੂ ਨੇ, ਉਹਨਾਂ ਦੀ ਮੰਡੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਸਰਗਰਮ ਤੇ ਚੱਲ ਰਹੀ ਹੈ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਆਪੋ ਆਪਣੇ ਉਮੀਦਵਾਰਾਂ ਤੇ ਖਾਸ ਕਰਕੇ ਹਲਕਾ ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਬਰਨਾਲਾ ਤੋਂ ਜਿਹੜੇ ਉਮੀਦਵਾਰ ਉਤਾਰਨੇ ਨੇ ਜਿਮਨੀ ਚੋਣਾਂ ਦੇ ਵਿੱਚ, ਉਹਨਾਂ ਦੇ ਨਾਵਾਂ ਉੱਤੇ ਮੋਹਰ ਲਾ ਦਿੱਤੀ ਹੈ। ਦੱਸ ਦਈਏ, ਪਹਿਲਾਂ ਗੱਲ ਕਰਦੇ ਹਾਂ ਹਲਕਾ ਗਿੱਦੜਬਾਹਾ ਦੀ। ਹਲਕਾ ਗਿੱਦੜਬਾਹਾ ਜਦੋਂ ਡਿੰਪੀ ਢਿੱਲੋਂ ਨਹੀਂ ਮੈਦਾਨ ਦੇ ਵਿੱਚ ਆਏ ਸੀ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਏ ਸੀ, ਉਸ ਤੋਂ ਪਹਿਲਾਂ ਜਿਹੜੇ ਨੇ ਪ੍ਰਿਥਪਾਲ ਸ਼ਰਮਾ, ਰਾਜ ਬਲਵਿੰਦਰ, ਸੁਖਜਿੰਦਰ ਕੌਣੀ ਅਤੇ ਡਾਕਟਰ ਓਂਕਾਰ ਵਰਗੇ ਨਾਵਾਂ ਉੱਤੇ ਚਰਚਾ ਬਣੀ ਹੋਈ ਸੀ। ਲੇਕਿਨ ਜਦੋਂ ਦੀ ਸ਼ਮੂਲੀਅਤ ਕੀਤੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਿੰਪੀ ਢਿੱਲੋਂ ਨੇ, ਡਿੰਪੀ ਢਿੱਲੋਂ ਦਾ ਨਾਮ ਹੁਣ ਸਭ ਤੋਂ ਉੱਤੇ ਆ ਰਿਹਾ ਹੈ। ਇਹ ਗੱਲ ਦਾ ਖਦਸ਼ਾ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪ੍ਰਗਟਾਇਆ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਹਰਾ ਪੈਨ ਦੇਣ ਜਾ ਰਿਹਾ ਹਾਂ ਅਤੇ ਯਾਰੀ ਪੁਗਾਉਣੀ ਹੈ, ਕਿਉਂਕਿ ਬਚਪਨ ਦੇ ਕਾਲਜ ਦੇ ਦੋਨੋਂ ਇਹ ਕਲਾਸਮੇਟ ਨੇ ਡਿੰਪੀ ਢਿੱਲੋਂ ਅਤੇ ਜਿਹੜੇ ਗਾਇਕ ਨੇ, ਅੰਦਰ ਖਾਤੇ ਇਹਨਾਂ ਦੀ ਮਿਲਣੀ ਕਰਵਾਈ ਹੈ। ਦੂਸਰੇ ਪਾਸੇ ਨਾਮ ਆ ਰਿਹਾ ਹੈ ਜੀ ਚੱਬੇਵਾਲ। ਚੱਬੇਵਾਲ ਤੋਂ ਰਾਜ ਕੁਮਾਰ ਦੇ ਪਰਿਵਾਰ ਦੇ ਵਿੱਚੋਂ, ਯਾਨੀ ਕਿ ਉਹਨਾਂ ਦੇ ਭਤੀਜੇ ਡਾਕਟਰ ਗੌਰਵ ਕੁਮਾਰ ਨੂੰ ਟਿਕਟ ਦਿੱਤੀ ਜਾਵੇਗੀ ਆਮ ਆਦਮੀ ਪਾਰਟੀ ਵੱਲੋਂ, ਇਹ ਸਪਸ਼ਟ ਹੋ ਚੁੱਕਿਆ ਹੈ ਹਲਕਾ ਚੱਬੇਵਾਲ ਤੋਂ। ਅਤੇ ਤੀਸਰਾ ਹੈ ਡੇਰਾ ਬਾਬਾ ਨਾਨਕ ਤੋਂ। ਡੇਰਾ ਡੇਰਾ ਬਾਬਾ ਨਾਨਕ ਤੋਂ ਤਿੰਨ ਨਾਂ ਜਿਹੜੇ ਨੇ ਸੰਭਾਵੀ ਆ ਰਹੇ ਨੇ। ਪਹਿਲਾ ਨਾਮ ਆ ਰਿਹਾ ਹੈ ਗੁਰਦੀਪ ਸਿੰਘ ਰੰਧਾਵਾ, ਦੂਸਰਾ ਨਾਮ ਆ ਰਿਹਾ ਹੈ ਅਮਰਜੀਤ ਸਿੰਘ ਉਦੋਵਾਲ ਅਤੇ ਤੀਸਰਾ ਨਾਮ ਆ ਰਿਹਾ ਹੈ ਚਰਨਜੀਤ ਸਿੰਘ ਬਾਠ। ਯਾਨੀ ਕਿ ਇਹਨਾਂ ਤਿੰਨਾਂ ਨਾਵਾਂ ਦੇ ਵਿੱਚੋਂ ਕਿਸੇ ਵੀ ਸਮੇਂ ਆਮ ਆਦਮੀ ਪਾਰਟੀ ਵੱਲੋਂ ਜਿਮਨੀ ਚੋਣ ਲੜਨ ਲਈ ਇਹਨਾਂ ਦੇ ਨਾਮ ਉੱਤੇ ਮੋਹਰ ਲੱਗ ਸਕਦੀ ਹੈ, ਕਿਉਂਕਿ ਇੱਥੇ ਤਿੰਨ ਉਮੀਦਵਾਰਾਂ ਨੇ ਆਪੋ ਆਪਣੀ ਦਾਅਵੇਦਾਰੀ ਪੇਸ਼ ਕਰ ਦਿੱਤੀ ਹੈ। ਸੋ ਗੁਰਦੀਪ ਸਿੰਘ ਰੰਧਾਵਾ, ਅਮਰਜੀਤ ਸਿੰਘ ਉਦੋਵਾਲ ਅਤੇ ਚਰਨਜੀਤ ਸਿੰਘ ਬਾਠ, ਯਾਨੀ ਕਿ ਇਹਨਾਂ ਤਿੰਨਾਂ ਜਿਹੜੇ ਮੌਜੂਦਾ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੇ ਆਪੋ ਆਪਣੇ ਨਾਮ ਜਿਹੜੇ ਨੇ ਦੇ ਦਿੱਤੇ ਨੇ ਹਲਕਾ ਇੰਚਾਰਜਾਂ ਨੂੰ, ਯਾਨੀ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ। ਅਤੇ ਗੱਲ ਕਰਦੇ ਹਾਂ ਬਰਨਾਲਾ ਤੋਂ। ਬਰ ਜਿਹੜੇ ਬਰਨਾਲਾ ਨੇ, ਬਰਨਾਲਾ ਦੇ ਵਿੱਚ ਜਿਹੜੇ ਨਵੇਂ ਬਣੇ ਸਾਂਸਦ ਮੀਤ ਹੇਅਰ, ਜਿਮਨੀ ਚੋਣ ਦੀ ਟਿਕਟੀ ਟਿਕਟ ਨੂੰ ਲੈ ਕੇ ਆਪਣੀ ਮਨ ਮਰਜ਼ੀ ਕਰ ਸਕਦੇ ਨੇ। ਕਿਉਂ? ਕਿਉਂਕਿ ਉਹ ਸਾਂਸਦ ਨੇ, ਉਹ ਵਿਧਾਇਕ ਵੀ ਰਹੇ ਨੇ ਅਤੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਵੱਲੋਂ। ਇਸ ਲਈ ਟਿਕਟ ਦੀ ਜ਼ਿੰਮੇਵਾਰੀ ਜਿਹੜੀ ਹੈ ਮੀਤ ਹ- ਹੇਅਰ ਦੇ ਹੱਥਾਂ ਦੇ ਵਿੱਚ ਸੌਂਪ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਦੁਆਰਾ। ਸਭ ਤੋਂ ਪਹਿਲਾਂ ਜਿਹੜਾ ਨਾਮ ਦੱਸਿਆ ਜਾ ਰਿਹਾ ਹੈ ਜੀਐਸ ਸ਼ਰਮ ਜੀਐਸ ਦਾ, ਅ, ਡੋਨੀਵਾਲ ਦਾ, ਉਸ ਤੋਂ ਬਾਅਦ ਹੁਸਨਪ੍ਰੀਤ ਕੋਈ ਭਾਰਦਵਾਜ ਹੈ, ਉਹਦਾ ਨਾਮ ਦੱਸਿਆ ਜਾ ਰਿਹਾ ਹੈ, ਗੁਰਦੀਪ ਸਿੰਘ ਬਾਠ ਹੈ। ਉਸ ਤੋਂ ਬਾਅਦ ਜਿਹੜਾ ਨਾਮ ਆ ਰਿਹਾ ਹੈ ਦਲਵੀਰ ਗੋਲਡੀ ਅਤੇ ਦਲਵੀਰ ਗੋਲਡੀ ਦੀ ਪਤਨੀ ਦਾ, ਯਾਨੀ ਕਿ ਉੱਥੇ ਕ- ਜਿਹੜੇ ਟਿਕਟ ਨੂੰ ਲੈ ਕੇ ਕਾਂਟੇ ਦੀ ਟੱਕਰ ਚੱਲ ਰਹੀ ਹੈ, ਕਿਉਂਕਿ ਗੋਲਡੀ ਆਪਣੇ ਆਪ ਨੂੰ ਦਾਅਵੇਦਾਰ ਦੱਸ ਰਿਹਾ ਹੈ ਹਲਕਾ ਬਰਨਾਲਾ ਤੋਂ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਦਲਵੀਰ ਗੋਲਡੀ ਨੇ ਸ਼ਮੂਲੀਅਤ ਕੀਤੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਅਤੇ ਇਹ ਵੀ ਭਰੋਸਾ ਦਵਾਇਆ ਗਿਆ ਸੀ ਅ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਵੱਲੋਂ ਕਿ ਜਦੋਂ ਜਿਮਨੀ ਚੋਣ ਹੋਵੇਗੀ ਤੁਹਾਨੂੰ ਪਹਿਲ ਦਿੱਤੀ ਜਾਵੇਗੀ। ਲੇਕਿਨ ਜੇ ਹੁਣ ਮੌਜੂਦਾ ਹਾਲਾਤ ਦੇਖੀਏ, ਮੀਤ ਹੇਅਰ ਦੇ ਪਰਿਵਾਰ ਦੇ ਵਿੱਚੋਂ ਵੀ ਟਿਕਟ ਮਿਲ ਸਕਦੀ ਹੈ ਆਮ ਆਦਮੀ ਪਾਰਟੀ ਵੱਲੋਂ। ਦੱਸ ਦਈਏ ਕਿ ਹੁਣ ਜੇਕਰ ਅਜਿਹਾ ਨਹੀਂ ਹੁੰਦਾ ਤੇ ਦਲਵੀਰ ਗੋਲਡੀ ਜਾਂ ਤੇ ਕਾਂਗਰਸ ਵਿੱਚ ਜਾਣਗੇ, ਨਹੀਂ ਤਾਂ ਉਹ ਐਜ਼ ਏ ਆਜ਼ਾਦ ਉਮੀਦਵਾਰ ਜਿਮਨੀ ਚੋਣ ਲੜਨਗੇ ਹਲਕਾ ਬਰਨਾਲਾ ਤੋਂ। ਧੰਨਵਾਦ।